ਕੀ ਹੋਇਆ? ਰੋਂਦੀ ਕਾਹਦੇ ਆ? ਕੀ ਹੋਇਆ? ਰੋਂਦੀ ਕਾਹਦੇ ਆ? ਕੀ ਗੱਲ ਹੋਈ ਦੱਸ ਪਹਿਲਾਂ ਉੱਠ। ਕੀ ਹੋਇਆ ਹੈ? ਹੁੰਦਾ ਆ ਜਾ ਪਾਗਲ, ਤੈਨੂੰ ਗਿਫਟ ਦਿੱਤਾ ਮੈਂ, ਚੱਲ ਉੱਠ ਆ ਜਾ।
ਗਿਫਟ ਕਦੋਂ ਦਿੱਤਾ ਤੁਸੀਂ ਮੈਨੂੰ ਦੱਸ ਦੇ ਤਾਂ ਸਹੀ।
ਕੀ ਦੱਸਦਾ ਹੈ? ਪਸੰਦ ਨਹੀਂ ਤੈਨੂੰ? ਤੈਨੂੰ ਪਸੰਦ ਨਹੀਂ ਤਾਂ ਹੀ ਰੋਂਦੀ ਆ ਤੂੰ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਕਿਹੜਾ ਜੀ ਬਹੁਤ ਜ਼ਿਆਦਾ ਖਾਸ ਆ। ਅੱਜ ਮੈਂ ਦੇਣ ਲੱਗਾ ਆ ਜ਼ਿੰਦਗੀ 'ਚ ਪਹਿਲੀ ਵਾਰੀ ਪ੍ਰੀਤ ਨੂੰ ਬਹੁਤ ਹੀ ਵਧੀਆ ਗਿਫਟ, ਤੇ ਮਤਲਬ ਵੀ ਉਹਦਾ ਸ਼ੌਂਕ ਸੀ ਵੀ ਇਹ ਵਾਲਾ ਗਿਫਟ ਮੈਨੂੰ ਚਾਹੀਦਾ ਆ, ਵੀ ਮੈਂ ਉਹਦੀ ਅੱਜ ਜਿਹੜਾ ਸ਼ੌਂਕ ਸੀ ਉਹ ਉਹਦਾ ਪੂਰਾ ਲੱਗਾ ਕਰਨ, ਤੇ ਉਹਨੂੰ ਨਹੀਂ ਪਤਾ ਹੈਗਾ ਮੈਂ ਉਹਦੇ ਗਿਫਟ ਲੈ ਆਇਆ ਆ। ਤੇ ਮੈਂ ਗਿਫਟ ਲੈ ਕੇ ਆ ਗਿਆ ਘਰੇ। ਆਹ ਦੇਖੋ ਜੀ ਗਿਫਟ, ਸੰਜੀਵ ਜਵੈਲਰਸ। ਤੇ ਗਿਫਟ ਹੁਣ ਮੈਂ ਲੈ ਆਇਆ, ਤੇ ਹੁਣ ਬਾਕੀ ਕੀ ਆ ਗਿਫਟ ਤੇ ਉਹ ਮੈਂ ਪ੍ਰੀਤ ਨੂੰ ਦਵਾਂਗਾ ਸਰਪ੍ਰਾਈਜ਼। ਤੇ ਪ੍ਰੀਤੀ ਹੈਗੀ ਆ ਕਿਚਨ 'ਚ, ਤੇ ਮੈਂ ਦੇਖਦਾ ਆ ਵੀ ਉਹਦਾ ਰਿਐਕਸ਼ਨ ਕੀ ਆ। ਤੇ ਬਾਕੀ ਹੁਣ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਤੇ ਮੇਰਾ ਤਾਂ ਇੱਕ ਤਾਂ ਇਰਾਦਾ ਸੀ ਇਹਨੂੰ ਮੈਂ ਪੈਕ ਕਰਾ ਕੇ ਲੈ ਕੇ ਆਉਂਦਾ, ਬਟ ਫਿਰ ਮੈਂ ਸੋਚਿਆ ਕੋਈ ਗੱਲ ਨਹੀਂ ਵੀ ਇੱਦਾਂ ਹੀ ਮੈਂ ਮਤਲਬ ਕਰ ਲੈਂਦਾ ਆ ਵੀ ਦੇ ਦਿੰਦਾ ਹੈ ਨਾ। ਮੈਂ ਬਾਕੀ ਪ੍ਰੀਤ ਨਾਲ ਗੱਲਬਾਤ ਕਰਦਾ ਆ ਵੀ ਆਪਣੇ ਹਿਸਾਬ ਨਾਲ ਜਿੱਦਾਂ ਵੀ ਹੁੰਦਾ ਆ, ਦੇਖਦੇ ਆ ਕੀ ਕਹਿੰਦੀ ਆ। ਸਰਪ੍ਰਾਈਜ਼ ਦਿੰਦੇ ਆ ਉਹਨੂੰ। ਕੈਮਰਾ ਮੈਂ ਲਗੋ ਦੇਣਾ ਇੱਥੇ, ਜਾਂ ਮੈਂ ਕੈਮਰਾ ਇੱਥੇ ਰੱਖ ਦੇਣਾ ਆ ਤੇ ਉਸਨੂੰ ਸਾਹਮਣੇ ਬਿਠਾ ਦੇਣਾ, ਫੇਰ ਕਰਦੇ ਆ ਗੱਲਬਾਤ। ਕੀ ਤੋ ਕਿੱਦਾਂ, ਕੀ ਕਰਦੀ?
ਓਕੇ ਆ ਭਾਂਡੇ ਲੱਗਣਾ।
ਹਾਂ ਹੋਰ ਵੇ ਠੀਕ ਆ?
Hello, good morning.
Good morning, good morning, good morning.
Good morning. ਤੁਸੀਂ ਕਿੱਥੇ ਗਏ?
ਪੋਪਰ ਕੰਮ ਸੀ ਮਾੜਾ ਜਿਹਾ, ਉੱਦੇ ਗਿਆ ਸੀ ਕੰਮ।
ਕੀ ਕਰਨਾ? ਕੀ ਕਰਨਾ?
ਹੋਰ ਵੇ
ਕੰਮ ਦਾ ਕੋਈ ਉਹ ਹੈ ਨਹੀਂ।
ਕੀ ਹੈ ਨਹੀਂ ਕੰਮ, ਕੰਮ ਗਿਆ ਸੀ ਮਾੜਾ ਜਿਹਾ। ਹੋਰ
ਮੈਂ ਤਾਂ ਕੰਮ ਕਰਦੀ ਆ, ਕਦੋਂ ਦੀ ਮੈਂ ਡਿੱਗਣ ਦੇ ਕੰਮ ਕਰ ਨੂੰ ਹਾਰ ਕੇ।
ਅੱਛਾ ਅੱਛਾ, ਮੇਰੀ ਗੱਲ ਸੁਣ, 2 ਮਿੰਟ ਕੰਮ ਛੱਡ, ਇੱਧਰ ਆ, ਉਰੇ ਆ। ਪ੍ਰੀਤ ਇੱਕ ਗੱਲ ਦੱਸ, ਮਤਲਬ ਜੇ ਮੈਂ ਤੈਨੂੰ ਕੋਈ ਗਿਫਟ ਦੇਣਾ ਹੋਵੇ ਤੈਨੂੰ ਕੀ ਚਾਹੀਦਾ?
ਦੱਸੋ। ਤੁਸੀਂ
ਨਹੀਂ ਦੱਸ ਤੈਨੂੰ ਮਤਲਬ ਕਿਹੜੀ ਚੀਜ਼ ਚਾਹੀਦੀ ਤੈਨੂੰ, ਮਤਲਬ ਕੋਈ ਗਿਫਟ ਦੱਸ, ਜੋ ਕਹੂੰਗੀ ਮੈਂ ਉਹੀ ਦਊਂਗਾ ਲਿਆ ਕੇ
ਕਿੱਦਾਂ ਮਤਲਬ?
ਤੈਨੂੰ। ਮਤਲਬ ਕੀ ਗਿਫਟ ਚਾਹੀਦਾ ਜੇ ਮੈਂ ਤੈਨੂੰ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ।
ਗੋਲਡ ਚ ਜਾਂ ਓਦਾਂ ਕੁਛ ਮਤਲਬ?
ਗੋਲਡ ਚ ਤੈਨੂੰ ਕੀ ਗੋਲਡ ਚ ਦੇ ਦੇਵਾਂ ਮੈਂ?
ਤੁਸੀਂ
ਉੱਦਾਂ ਕਿਹਾ ਆ, ਮਤਲਬ ਨੋਰਮਲ ਗੋਲਡ ਦੀ ਨਾ ਗੱਲ ਕਰ, ਗੋਲਡ ਨਹੀਂ ਕੋਈ ਉੱਦਾਂ ਮਤਲਬ ਕੋਈ ਚੀਜ਼ ਚਾਹੀਦੀ ਹੋਵੇ ਤੈਨੂੰ, ਦੱਸ ਕੀ ਚਾਹੀਦਾ
ਚਾਹੀਦੇ ਆ। ਮੈਨੂੰ ਚਾਹੀਦਾ ਆ
ਹੈ?
ਫਾਊਂਡੇਸ਼ਨ।
ਫਾਊਂਡੇਸ਼ਨ। ਹੋਰ ਕੀ ਚਾਹੀਦਾ?
ਹੈਂ? ਝਾਂਜਰਾਂ ਪਵਾਈਆਂ ਤਾਂ ਤੈਨੂੰ ਉੱਧਰ ਰੇਹੜੀ ਤੋਂ।
100 ਰੁਪਏ ਦੀਆਂ।
ਹੋਰ ਤੈਨੂੰ ਕਿਹੜੀਆਂ ਦਵਾਂ ਝਾਂਜਰਾਂ?
ਜੇ ਚ ਸ਼ਨ ਸ਼ਨ ਜ਼ਿਆਦੀਆਂ ਕਰ।
ਜ਼ਿਆਦਾ ਘੁੰਗਰੂ ਵਾਲੀਆਂ ਚਾਹੀਦੀਆਂ? ਰੇਹੜੀ ਵਾਲੀਆਂ? ਫਿਰ
ਹਾਂ, ਉਹੀ।
ਹੈਂ ਦਿੱਤੀਆਂ ਤਾਂ ਤੈਨੂੰ ਉਹ
ਉਹੀ। ਉਹ ਪਈਆਂ ਅੰਦਰ, ਉਹ ਦਿਲ ਹੀ ਨਹੀਂ ਕਰਦਾ ਪਾਉਣ ਨੂੰ, ਉਹ ਸ਼ਨ ਸ਼ਨ ਨਹੀਂ ਜ਼ਿਆਦੀਆਂ ਕਰਦੀਆਂ ਹੈਗੀਆਂ।
200 ਦੀਆਂ ਹੋਣੀਆਂ, ਦੂਜੀਆਂ ਲਿਆ ਦਿੰਦਾ ਤੈਨੂੰ।
ਲੈ ਦੇ।
ਅੱਛਾ, ਹੋਰ ਕਿਹੜਾ ਗਿਫਟ ਚਾਹੀਦਾ ਦੱਸ। ਇਹ ਛੱਡ ਤੂੰ, ਇਹ ਤਾਂ ਤੈਨੂੰ ਲਿਆ ਦੂੰਗਾ ਰੇਹੜੀ ਤੋਂ, 200-200 ਦੀਆਂ ਹੋਣੀਆਂ।
ਹੋਰ ਇੱਕ ਚਾਹੀਦਾ ਆ, ਇੱਕ ਰਿੰਗ,
ਹੈਂ? ਰਿੰਗ ਚਾਹੀਦੀ? ਹੋਰ ਕੀ ਚਾਹੀਦਾ?
ਇੱਕ ਚੈਨੀ।
ਇੰਨਾ ਕੁਝ ਨਹੀਂ ਲਿਆ ਹੋਣਾ ਯਾਰ ਮੈਥੋਂ।
ਉਹ ਤੁਸੀਂ ਪੁੱਛੀ ਕਾਹਤੋਂ ਜਾਂਦੇ ਪਏ?
ਹੈਂ?
ਮੈਨੂੰ ਤਾਂ ਸਾਰਾ ਕੁਝ ਚਾਹੀਦਾ।
ਮੈਂ ਕਿਤੇ ਲਈ ਗਿਫਟ ਲੈ ਕੇ ਆਇਆ ਭਲਾ ਕੀ ਹੋ ਸਕਦਾ ਦੱਸ।
ਕੀ? ਤਾਂ ਹੁਣ ਮੈਨੂੰ ਨਹੀਂ ਪਤਾ। ਬੂਟ, ਬੂਟ।
ਲਿਆਂਦਾ ਯਾਰ। ਹੈਂ? ਨਹੀਂ, ਦੱਸ ਕੀ ਹੋ ਸਕਦਾ ਗਿਫਟ?
ਹਾਂ, ਬੂਟ।
ਹੈਂ? ਉਧਰ ਨੂੰ ਮਾੜਾ ਬਹਿਣਾ ਦੇ। ਤੇ ਮੈਂ ਗਿਫਟ ਲੈ ਕੇ ਆਇਆ, ਦੱਸ ਕੀ ਹੋਊਗਾ, ਜਲਦੀ ਬੋਲ।
ਕੱਪੜੇ।
ਨਹੀਂ, ਕੱਪੜੇ ਹੁੰਦੇ ਤਾਂ ਮੈਨੂੰ ਤੈਨੂੰ ਦੇਖਣਾ ਜਾਂਦੇ ਇੱਥੇ ਪਏ। ਦੱਸ ਕੀ ਹੋਊਗਾ,
ਉਹ ਮੈਨੂੰ ਤਾਂ ਪਤਾ ਨਹੀਂ, ਮੈਂ ਗੈਸ ਨਹੀਂ ਕਰ ਸਕਦੀ।
ਜਲਦੀ ਦੱਸ, ਜਲਦੀ ਜਲਦੀ, ਬਲੌਗ ਚੱਲਣ ਦੇ ਆ, ਮਿੰਟੋ ਮਿੰਟ ਬੋਲ,
ਮੈਨੂੰ ਨਹੀਂ ਪਤਾ।
ਦੱਸ।
ਮੈਨੂੰ ਕੀ ਹੋਊਗਾ? ਮੈਨੂੰ ਤੁਹਾਡੇ ਨਾਲ ਗਿਆ ਸੀ।
ਨਹੀਂ, ਮੈਂ ਇਕੱਲਾ ਗਿਆ ਸੀ, ਉਹ ਤਾਂ ਮੰਮੀ ਨਾਲ ਗਿਆ ਸੀ ਪਿੰਡ ਨੂੰ। ਦੱਸ ਜਲਦੀ ਕੀ ਗਿਫਟ ਲਿਆਂਦਾ ਹੋਊਗਾ ਤੇਰੇ ਲਈ ਮੈਂ।
ਸੌਰੀ,
ਬਾਹਰ ਕੋਈ ਆਇਆ। ਦੱਸ ਵੇ ਕੀ ਲਿਆਂਦਾ ਹੋਊਗਾ,
ਜਲਦੀ ਦਿਖਾ ਦਿਓ ਕੀ ਗਿਫਟ ਅੱਜ ਸਪੈਸ਼ਲੀ ਆ ਲੱਗਦਾ।
ਦੱਸ।
ਟੈਡੀ,
ਨਹੀਂ, ਟੈਡੀ ਬੀਅਰ ਕਿੱਥੇ ਇੱਥੇ ਪਿਆ ਦਿਖ ਨਹੀਂ ਜਾਣਾ ਸੀ।
ਏਅਰਿੰਗਸ,
ਨਹੀਂ,
ਕੁਛ ਤਾਂ ਹੋਊਗਾ।
ਤੂੰ ਦੱਸ ਕੀ ਆ ਫੇ,
ਕੀ ਹੋਊਗਾ?
ਦੱਸ ਕੀ ਆ।
ਮੈਨੂੰ ਕਿਹੜੀ ਚੀਜ਼ ਚਾਹੀਦੀ ਸੀ?
ਹਾਂ
ਸਾਰੀਆਂ ਤਾਂ ਅਵੇਲੇਬਲ ਆ, ਚਾਹੀਦਾ ਕੀ ਸੀ?
ਚਲੋ ਅੱਜ ਇਹਨੂੰ ਦਿਖਾਉਂਦੇ ਆ ਇਹਦਾ ਗਿਫਟ। ਮੈਂ ਪਹਿਲਾਂ ਕੈਮਰਾ ਟਿਕਾ ਦੇਵਾਂ ਇੱਥੇ। ਕੀ ਹੋਇਆ ਦੱਸ ਫਿਰ। ਹੈਂ?
ਮੈਨੂੰ ਪਤਾ ਪਤਾ ਨਹੀਂ
ਹੈਂ? ਚਲੋ ਜੀ, ਇਹਦਾ ਆਪਾਂ ਹੁਣ ਇਹਨੂੰ ਗਿਫਟ ਦਿਖਾਉਂਦੇ ਆ ਪ੍ਰੀਤ ਦਾ ਕੀ ਆ।
ਕੀ ਆ, ਦੱਸੋ ਵੀ, ਜਲਦੀ ਦੱਸੋ, ਜਲਦੀ।
ਤੇ ਦਿਖਾਉਣ ਲੱਗਾ ਆ, ਮੈਂ ਲੱਗਾ ਦਿਖਾਉਣ, 2 ਮਿੰਟ ਹੋਰ ਕੈਮਰਾ ਟਿਕਾਣਾ ਤੇ ਜਲਦੀ। ਇੱਥੇ ਹੁਣ ਮੈਂ ਡਿੱਗ ਜਾਵਾਂ ਤੇ ਕੈਮਰਾ ਟਿਕਾਉਂਦੇ ਮੈਨੂੰ। ਕੈਮਰਾ ਟਿਕਾਊਂਗਾ ਤੇ ਗਿਫਟ ਦਿਖਾਊਂਗਾ। ਇੱਥੇ ਟਿਕਾ ਦੇਵਾਂ, ਦੇਖਦੇ ਇੱਥੋਂ ਆਪਾਂ।
ਮੈਨੂੰ ਤਾਂ ਸਾਰੇ ਕੰਮ ਚੇਤਾ ਭੁੱਲ ਗਏ।
ਹੈਂ?
ਗਿਫਟ ਦੱਸੋ ਕੀ ਆ ਜਲਦੀ।
ਲਓ ਜੀ, ਇਹਨੂੰ ਇਹਦਾ ਜਿਹੜਾ ਗਿਫਟ ਆ ਉਹ ਮੈਂ ਲੱਗਾ ਦਿਖਾਉਣ। ਗਿਫਟ ਕੀ ਹੋ ਸਕਦਾ?
ਤੇ ਇਹਦਾ ਮਤਲਬ ਤਰਲੇ ਕਢਾਣੇ ਹਨਾ।
ਨਹੀਂ ਟਾਲੇ ਨਹੀਂ, ਦੱਸ ਕੀ ਹੋ ਸਕਦਾ।
ਕੀ ਆ ਦੱਸੋ ਫਿਰ। ਮੈਨੂੰ
ਲਓ ਜੀ, ਦਿਖਾ ਦਿੰਦੇ ਆ।
ਲੱਗਾ ਕਿਤੇ ਜਰਾਬਾਂ ਚੋਂ ਕੱਢਣ ਲੱਗੇ।
ਜਰਾਬਾਂ 'ਚ ਤੇ ਕੀ ਹੋਣਾ, ਮੁਸ਼ਕ ਹੀ ਹੈ ਜਰਾਬਾਂ 'ਚ।
ਹੂੰ ਹੂੰ
ਦੱਸ ਕੀ ਹੋ ਸਕਦਾ ਇੱਥੇ?
ਚੈਨੀ,
ਨਹੀਂ।
ਝਾਂਜਰਾ, ਝਾਂਜਰਾ।
ਹੈਂ? ਝਾਂਜਰਾਂ ਨਹੀਂ ਉਹ।
ਕੀ ਆ?
ਬਸ ਕੀ ਆ?
ਪਤਾ ਨੀ।
ਹੈਂ? ਚੱਲ ਇਹਨੂੰ ਖੋਲ ਦੇ,
ਕੀ ਆ ਦੱਸੋ?
ਚੱਲ ਖੋਲ, ਫੜ ਖੋਲ, ਉੱਠ ਕੇ ਖੋਲ, ਮੈਂ ਦਿਖਦਾ ਨਹੀਂ ਉੱਧਰ ਕੈਮਰੇ 'ਚ।
ਝਾਂਜਰਾਂ।
ਠੀਕ ਆ? ਹੈ ਹੈ ਮੰਗਦੀ ਝਾਂਜਰਾਂ ਹੈ, ਕਹਿੰਦੀ ਦੂਜੀਆਂ ਲਿਆ ਰੇੜੀ ਵਾਲੀਆਂ। ਹੈ ਤੈਨੂੰ ਰੇੜੀ ਵਾਲੀਆਂ ਪਾਉਣੀਆਂ ਹੁਣ ਮੈਂ ਦੱਸ? ਹੈ ਤੈਨੂੰ ਰੇੜੀ ਵਾਲੀਆਂ ਪਾਉਣੀਆਂ ਹੁਣ ਮੈਂ ਦੱਸ?
ਇਹ ਕਿਹਨੂੰ ਪੁੱਛ ਕੇ ਲੈ ਕੇ ਆਏ? ਇਹ ਕਿਹਨੂੰ ਪੁੱਛ ਕੇ ਲੈ ਕੇ ਆਏ?
ਤੈਨੂੰ ਦੱਸ ਰੇੜੀ ਵਾਲੀ ਪਾਉਣੀਆਂ ਹੁਣ ਮੈਂ? ਹੈਂ ਉਹ ਤਾਂ ਤੈਨੂੰ ਪਵਾਤੀਆਂ ਰੇੜੀ ਵਾਲੀਆਂ। ਦੱਸ ਠੀਕ ਆ? ਸੋਹਣੀਆਂ
ਬਹੁਤ ਸੋਹਣੀਆਂ ਹੈ।
ਆ ਲੈ, ਕਹਿੰਦੀ ਘੁੰਗਰੂ ਵਾਲੀ ਚਾਹੀਦੀਆਂ। ਆ ਲੈ, ਆ ਘੁੰਗਰੂ ਛਣ ਛਣ ਕਰਦੇ ਇਹਨਾਂ ਦੇ।
Thank you so much.
ਹੈ ਠੀਕ ਆ?
Thank you. ਠੀਕ ਕਿਉਂ ਤੋਂ ਲੈ ਕੇ ਆਏ?
ਲੈ ਤੂੰ ਮੰਗਦੀ ਸੀ ਝਾਂਜਰਾਂ। ਲੈ ਆ ਲਓ ਜੀ, ਆਇਆ ਝਾਂਜਰਾਂ ਲਿਆਤੀਆਂ ਪ੍ਰੀਤੀ ਨੂੰ। ਆਹ ਦੇਖੋ, ਤੇ ਇਹ ਮੰਗਦੀ ਪਈ ਸੀ, ਬਹੁਤ ਦਿਨ ਹੋ ਗਏ ਸੀ, ਤੇ ਕਹਿੰਦੀ ਮੈਨੂੰ ਝਾਂਜਰਾਂ ਚਾਹੀਦੀਆਂ ਆ। ਇਹ ਪਰ ਦੂਜੀਆਂ ਮੰਗਦੀ ਸੀ, ਇਹਨੂੰ ਚਾਹੀਦੀਆਂ, ਇਹ ਮੰਗਦੀ ਰੇਹੜੀ ਵਾਲੀਆਂ। ਇਹ ਕਹਿੰਦੀ ਸੀ ਵੀ ਮੈਨੂੰ ਵੀ ਰੇਹੜੀ ਵਾਲੀਆਂ ਚਾਹੀਦੀਆਂ ਝਾਂਜਰਾਂ। ਇਹਨੂੰ ਆਪਾਂ ਚਾਂਦੀ ਦੀਆਂ ਝਾਂਜਰਾਂ ਲਿਆ ਦਿੱਤੀਆਂ। ਠੀਕ ਨੇ, ਰੇਹੜੀ ਰੂੜੀ ਵਾਲੀਆਂ ਤੇ ਕੀ, ਮੈਂ ਝਾਂਜਰਾਂ ਚਾਂਦੀ ਦੇ ਲਿਆਤੀਆਂ। ਹੈ
ਡਿਜ਼ਾਈਨ ਕਿੰਨਾ ਸੋਹਣਾ ਆ।
ਹੈ
ਤੈਨੂੰ ਮੇਰੀ ਚੁਆਇਸ ਕਿੱਦਾਂ ਪਤਾ?
ਸੋਹਣੀਆਂ ਇਹ ਦੱਸ।
ਮੈਨੂੰ ਬਹੁਤ ਪਿਆਰੀਆਂ ਲੱਗੀਆਂ। Thank you.
ਲਿਆ ਪਵਾ ਦਈਏ ਫਿਰ, ਪਵਾ ਦਈਏ ਝਾਂਜਰਾਂ। ਹੈਂ
ਇੰਨਾ ਖਰਚਾ ਕਰਨ ਲਈ ਰਹਿਣ ਦਿੰਦੇ ਤਾਂ।
ਲੈ ਫੇਰ ਕੀ ਹੋਇਆ? ਲੈ ਪਵਾਵਾਂ,
ਸੌਕਸਾਂ ਪਾਈਆਂ।
ਫੇਰ ਕੀ ਹੋਇਆ? ਇੱਧਰ ਕਰ ਪੈਰ ਮਾੜਾ ਜਿਹਾ। ਠੀਕ ਆ?
ਮੈਂ ਕਿਹਾ ਪੁੱਠੀਆਂ ਪੁੱਠੀਆਂ।
ਹੈਂ ਠੀਕ ਆ। 4-5 ਦਿਨ ਹੋਏ।
ਸਾਰੇ ਦੱਸਿਓ ਮੇਰਾ ਗਿਫਟ ਕਿੰਨਾ ਸੋਹਣਾ ਲੱਗਾ ਤੁਹਾਨੂੰ।
ਕਿੱਦਾਂ ਪੈਣਾ? ਇੱਦਾਂ ਪੈਣੀਆਂ, ਇੱਦਾਂ ਪੈਣੀਆਂ, ਇੱਦਾਂ ਇੱਦਾਂ ਪੈਣੀਆਂ ਤੇ ਇੱਦਾਂ ਇੱਦਾਂ, ਹਨਾ? ਡਿਜ਼ਾਈਨ ਸੋਹਣਾ ਹੈ ਦੱਸ। ਹੈਂ ਸੋਹਣਾ ਆ?
ਬਹੁਤ ਸੋਹਣਾ ਹੈ।
ਉੱਦੇ ਨਾ ਕਹੀ ਚੱਲ, ਨਹੀਂ ਪਸੰਦ ਦੱਸ ਦੇ।
ਸੋਹਣਾ ਲੱਗੇ ਮੈਨੂੰ।
ਹੈਂ ਸਹੀ ਆ?
ਨਹੀਂ ਬੇਬੀ,
ਹਾਂ ਝਾਂਜਰਾਂ ਬਣਾ ਦੂੰ ਨੀ ਮੈਂ ਵੀ ਦੱਸ ਦੇ। ਸਹੀ ਆ? ਲਿਆ ਪਾਈ ਜਾਵੇ,
ਮੈਂ ਸਪੈਸ਼ਲੀ ਗਿਫਟ।
ਸਾਂਭ ਕੇ ਰੱਖੀ ਹੁਣ, ਸੱਟਣ ਵਾਲੀ। ਠੀਕ ਆ?
ਠੀਕ ਆ, ਇਹਨੂੰ ਟਾਈਟ ਕਰ ਦੋ।
ਟਾਈਟ ਕਰ ਦਿੰਦਾ ਲਿਆ।
ਠੀਕ ਆ। ਲੋ ਜੀ, ਜਿਹੜਾ ਪ੍ਰੀਤ ਦਾ ਗਿਫਟ ਆ ਇਹਨੂੰ ਮੈਂ ਦੇ ਦਿੱਤਾ ਆ ਇਹ। ਤੇ ਇੱਕ ਮਿੰਟ ਫੋਨ ਆ, ਗੱਲ ਕਰ ਲਵਾਂ। ਹੈਲੋ, ਕਰ ਲੈ ਗੱਲ। ਹੈਲੋ, ਹਾਂਜੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਤਾਂ ਮੇਰਾ ਗਿਫਟ ਬਹੁਤ ਪਿਆਰਾ ਲੱਗਾ। ਤੁਸੀਂ ਵੀ ਦੱਸਿਓ ਕਿ ਮੇਰਾ ਗਿਫਟ ਕਿੱਦਾਂ ਦਾ ਲੱਗਾ ਤੁਹਾਨੂੰ। I am so excited. ਦੇਖੋ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਤਾਂ ਬਹੁਤ ਸੋਹਣੀ ਲੱਗੀ। Thank you so much.
Okay, ਖੁਸ਼ ਆ?
ਮੈਂ ਬਹੁਤ ਖੁਸ਼ ਹਾਂ।
ਹਾਂ, ਅੱਗੇ ਮੇਰਾ ਬਰਥਡੇ ਆ ਰਿਹਾ, ਮੈਨੂੰ ਕੀ ਗਿਫਟ ਦੇਣਾ?
ਤੁਹਾਨੂੰ
ਹਾਂ
ਕੀ ਦੇਣਾ?
ਦੱਸ,
ਕੁਛ ਨਹੀਂ ਪਤਾ।
ਮੇਰਾ ਬਰਥਡੇ ਆ ਰਿਹਾ, ਬਰਥਡੇ।
ਤੁਹਾਨੂੰ ਕੁਛ ਨਹੀਂ ਗਿਫਟ ਦੇਣਾ। ਤੁਹਾਨੂੰ ਨਹੀਂ ਕੁਛ ਗਿਫਟ ਦੇਣਾ।
ਦੱਸ, ਕੁਛ ਵੀ ਨਹੀਂ ਦੇਣਾ?
ਤੁਹਾਡੇ ਤੋਂ ਮੈਂ ਨਹੀਂ ਹੈਗੀ ਫੇ।
19 ਤਰੀਕ ਨੂੰ ਮੇਰਾ ਬਰਥਡੇ ਹੈ ਜੀ, ਦਸੰਬਰ ਨੂੰ। ਮੈਂ ਦੇਖਦਾ ਇਹ ਮੈਨੂੰ ਕੀ ਗਿਫਟ ਦਿੰਦੇ ਆ ਮੰਮੀ ਤੇ ਪ੍ਰੀਤ।
ਗਿਫਟਾਂ ਦੀ ਖੇਚਲ ਨਾ ਕਰਿਓ।
ਪੈਸੇ ਸਿੱਧੇ ਅਕਾਊਂਟ 'ਚ ਪਾ ਦਿਓ, ਮੈਂ QR code send ਕਰ ਦੂੰਗਾ। ਤਾਂ ਕੋਈ ਗੱਲ ਨਹੀਂ। ਨਹੀਂ ਮਜ਼ਾਕ ਕਰਦੇ ਆ ਜੀ, ਐਵੇਂ ਗਲਤ ਨਾ ਸੋਚਿਓ।
ਨਹੀਂ, ਮੈਂ ਕੱਲੇ ਗਿਫਟਾਂ ਦੀ ਕਿਹਾ ਸੀ, ਗਿਫਟਾਂ ਦੀ ਖੇਚਲ ਨਾ ਕਰਿਓ।
ਹਾਂ, ਬਾਕੀ ਮੈਂ ਕਹਿ ਤਾ ਮਜ਼ਾਕ ਕਰਦੇ ਆ। ਬਾਕੀ ਤੈਨੂੰ ਗਿਫਟ ਵਧੀਆ ਲੱਗਾ ਦੱਸ?
ਮੈਨੂੰ ਤਾਂ ਬਹੁਤ ਪਿਆਰਾ ਲੱਗਾ।
ਹੈ ਵਧੀਆ ਲੱਗਾ?
Thank you, thank you,
ਠੀਕ ਆ।
thank you.
ਝਾਂਜਰਾਂ ਪਾ ਦੀਆਂ।
ਤੁਹਾਨੂੰ ਕਿੱਦਾਂ ਪਤਾ ਸੀ? ਇੱਧਰ ਦੱਸੋ ਪਹਿਲਾਂ, ਇੱਧਰ ਬੈਠੋ, ਉੱਥੇ ਬੈਠੋ, ਇੱਥੇ ਬੈਠੋ।
ਹੂੰ ਹੂੰ
ਤੁਸੀਂ ਲੈ ਕੇ ਕਿਹਨੂੰ ਪੁੱਛ ਕੇ ਆਏ?
ਤੇ ਤੈਨੂੰ ਪੁੱਛ ਕੇ ਲਿਆਉਣੀ ਆ, ਆਪਣੇ ਆਪ ਨੂੰ ਲੈ ਕੇ ਆਇਆ ਪੁੱਛ ਕੇ।
ਤਾਂ ਫਿਰ ਤੁਸੀਂ ਮੈਨੂੰ ਦੱਸ ਨਹੀਂ ਸੀ ਸਕਦੇ
ਕੀ ਦੱਸਾਂ ਤੈਨੂੰ?
ਕਿ ਮੈਂ ਤੇਰੇ ਲਈ ਆਹ ਲੈਣ ਚੱਲਾਂ, ਕੁਛ ਆਹ ਲੈਣ ਚੱਲਾਂ?
ਹੈਂ,
ਫੇਰ ਕੀ ਆ ਜੇ ਤੁਸੀਂ ਲੈ ਕੇ ਆਣੇ ਸੀ ਤਾਂ ਮੈਨੂੰ ਦੱਸ ਦੇ ਤਾਂ ਸਹੀ।
ਤੈਨੂੰ ਪਸੰਦ ਆ ਦੱਸ ਡਿਜ਼ਾਈਨ ਵਧੀਆ, ਜੇ ਨਹੀਂ ਪਸੰਦ ਆਉਂਦੇ ਆਪਾਂ ਹੋਰ ਲਿਆਵਾਂਗੇ, ਚੇਂਜ ਕਰਾ ਲਿਆਵਾਂ।
ਨਹੀਂ ਜੀ, ਮੈਨੂੰ ਇਹੀ ਪਸੰਦ ਆ।
ਪੱਕਾ?
ਤੁਸੀਂ ਦੱਸੋ ਪਹਿਲਾਂ ਮੈਨੂੰ।
ਕੀ ਦੱਸਾਂ?
ਇਹਨਾਂ ਨੇ ਦਿਲੋਂ ਮੈਨੂੰ ਕੁਛ ਨਹੀਂ ਦੱਸਿਆ। ਦੱਸੋ ਕਾਹਤੋਂ ਨਹੀਂ ਦੱਸਿਆ?
ਮੈਨੂੰ ਆਹ ਝਾਂਜਰਾਂ ਲੈ ਕੇ ਦਿੱਤੀ ਮੰਮਾ ਨੂੰ।
ਅਜੇ ਛਨ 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 ਛਨ। ਮੈਂ ਪਹਿਲਾਂ ਪਤਾ ਕਿਹੜੀਆਂ ਪਾਈਆਂ ਸੀ ਝਾਂਜਰਾਂ, ਤੁਹਾਨੂੰ ਦਿਖਾਵਾਂ। ਇਹਨਾਂ ਨੇ ਨਾ ਮੇਰੇ ਤੋਂ ਉਦਣ ਉਹ ਲਵਾਤੀਆਂ, ਥੋੜੇ ਕੁ ਦਿਨ ਹੋ ਗਿਆ ਇਹਨਾਂ ਨੇ ਮੇਰੇ ਤੋਂ ਲਵਾਤੀਆਂ, ਕਹਿੰਦੇ ਇਹ ਨਹੀਂ ਸੋਹਣੀਆਂ ਲੱਗਦੀਆਂ ਤੇਰੇ ਪਾਈਆਂ। ਮੈਂ ਨਾ ਕਹਾਂ ਕਿ ਮੈਨੂੰ ਕਾਹ ਤੋਂ ਇਹ ਗੱਲ ਕਹਿ ਰਹੇ ਆ। ਆਹ ਸੀ, ਆਹ ਵਾਲੀਆਂ।
ਹਾਂਜੀ,
ਉਹ 120 ਰੁਪਏ ਦੀਆਂ ਕਹਿੰਦਾ ਸੀ, 100 ਰੁਪਏ ਦੀਆਂ ਲਈਆਂ, ਕਿਉਂਕਿ ਮੇਰੇ ਪੈਰ ਜਿਹੜੇ ਸੁੰਨੇ ਸੀਗੇ, ਇਸ ਕਰਕੇ ਇਹਨਾਂ ਨੇ ਲੈ ਕੇ ਦਿੱਤੀਆਂ ਉਦਣ।
ਹੈ ਆਜਾ। ਕੀ ਲੈਣਾ? ਕੀ ਲੈਣਾ? ਕੀ ਕਾਰਟੂਨ ਦੇਖਣੇ?
ਮੈਨੂੰ ਕੀ ਪਤਾ ਇਹਨਾਂ ਨੇ ਇਸ ਕਰਕੇ ਲੈ ਕੇ ਦਿੱਤੀਆਂ ਸੀ।
ਦਿੰਦਾ 2 ਮਿੰਟ ਦਿੰਦਾ ਫੋਨ।
ਮੈਂ ਦੇਖਿਓ ਆਹ ਲਈਆਂ ਸੀ।
ਤੈਨੂੰ ਪਸੰਦ ਆ? ਬਸ ਠੀਕ ਆ, ਨਜ਼ਾਰੇ ਲਓ, ਚਿੱਲ ਕਰੋ, ਠੀਕ ਆ।
ਮੇਰੇ ਘਰ ਵਾਲਾ ਹੈਗਾ ਨਾ, ਦੇਖ ਲਓ ਕਿੱਦਾਂ ਦਾ ਨਾ ਵਿਚਾਰਾ, ਬਿਨਾਂ ਪੁੱਛੇ ਬਿਨਾਂ ਮੰਗੇ ਚੀਜ਼।
ਜਾ ਦਿਓ ਮਾੜਾ ਜਿਹਾ।
ਕੀ ਦਵਾਂ ਤੁਹਾਨੂੰ? ਫੋਨ ਚਾਹੀਦਾ?
ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ?
ਮੂੰਹ ਦਾ ਹਾਲ ਚੈੱਕ ਕਰਿਓ ਇਹਦਾ।
ਰੋਟੀ ਦੇ ਦਿਓ।
ਹਾਂਜੀ, ਲੱਸੀ ਪੀਣੀ ਕਿ ਉਹ?
ਲੱਸੀ, ਲੱਸੀ, ਰੋਟੀ ਨਾਲ ਲੱਸੀ। ਹਾਂਜੀ, ਆ ਜਾਓ, ਲੈ ਕੇ ਆਓ।
ਆਲੋ ਜੀ, ਤੁਹਾਡੇ ਲਈ ਰੋਟੀ ਬਣਾ ਕੇ ਲੈ ਕੇ ਆਉਣੀ। ਹੋਰ
ਯਾਰ ਉਹ ਨਹੀਂ ਹੈਗਾ ਆਪਣੇ ਕੋਲ, ਉਹ ਟਮਾਟਰ ਹੈ ਨਹੀਂ?
ਟਮਾਟਰ ਨਹੀਂ,
ਟਮਾਟਰ ਨਹੀਂ ਹੁੰਦਾ, ਟਮਾਟਰ ਹੁੰਦਾ।
ਓਕੇ ਟਮਾਟਰ।
ਕਹਿ ਟਮਾਟਰ। ਹਾਂ,
ਆ ਟਮਾਟਰ ਬੜੇ ਮਜ਼ੇਦਾਰ।
ਲੈ ਕੇ ਆਇਓ ਫਿਰ।
ਨੰਨੂ ਕਰਦਾ ਨਾ
ਉਹਨੂੰ ਕਹਿ ਆ ਟਮਾਟਰ ਬੜੇ ਮਜ਼ੇਦਾਰ।
ਦਾਦ।
ਚੱਪ
ਨੰਨੂ ਪੁੱਛ ਕਿੱਥੇ ਆ?
ਬੁੱਚ ਕਿੱਥੇ ਆ ਤੇਰਾ? ਕਹਿੰਦਾ ਦੇ ਆ ਸਿੱਟੇ ਆ ਦੇ। ਚੱਪਲ ਪਾ। ਕਿੱਦਾਂ?
ਇਹਦੇ ਤੋਂ ਨਾ ਬ੍ਰਸ਼ ਨਹੀਂ ਕੀਤਾ ਜਾਂਦਾ, ਇਹਨੂੰ ਉਹੀ ਲੈ ਕੇ ਦੇਣਾ ਦੂਜਾ ਬ੍ਰਸ਼, ਸੌਫਟ ਜਿਹਾ ਬ੍ਰਸ਼ ਚਾਹੀਦਾ, ਸੌਫਟ ਬ੍ਰਸ਼ ਚਾਹੀਦਾ, ਇਹ ਹਾਰਡ ਬਹੁਤ ਆ।
ਹਾਂ, ਕੀ? ਕਿਹੜਾ? ਹਾਂ, ਅੱਛਾ,
ਹਾਲ ਦੇ ਲੋ ਇਹਦਾ।
ਆ ਜਾ, ਰੋਟੀ ਖਾਈ ਆ ਜਾ, ਆ ਜਾ।
ਜਾ ਪਾਪਾ ਨਾਲ ਰੋਟੀ ਖਾ ਲੈ,
ਚੱਪਲ ਪਾ, ਸਿੱਧੀ ਪਾ, ਸਿੱਧੀ ਸਿੱਧੀ ਚੱਪਲ ਪਾ, ਸਿੱਧੀ ਚੱਪਲ ਪਾ।
ਸਿੱਧੀ ਵਾਲਾ ਜਾ।
ਚੱਲ ਆ ਜਾ। ਭੱਜ ਗਿਆ ਦੇਖੋ ਤੇਰੀ। ਏ ਪ੍ਰੀਤੀ ਓਏ, ਕੀ ਕਰਦੀ ਓਏ? ਇਹ ਕਰੀ ਜਾਂਦੀ ਉੱਪਰ। ਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਅੱਜ ਵਿਊ ਬਾਹਰਲਾ, ਚੈੱਕ ਕਰੋ। ਪ੍ਰੀਤੀ ਕਰਦੀ ਪਈ ਆ। ਕੀ ਕਰਦੇ?
ਕੀ ਹੋਇਆ?
ਕੀ ਆ, ਰੋਂਦੀ ਕਾਹਦੇ ਪਈ ਆ?
ਏਦਾਂ ਹੀ
ਹੁਣ ਕੀ ਹੋਇਆ? ਰੋਂਦੀ ਕਾਹਦੇ ਆ? ਕੀ ਹੋਇਆ? ਰੋਂਦੀ ਕਾਹਦੇ ਆ? ਕੀ ਗੱਲ ਹੋਈ ਦੱਸ ਪਹਿਲਾਂ, ਉੱਠ। ਕੀ ਹੋਇਆ ਹੈਂ?
ਕੁਛ ਵੀ ਚੱਜ ਰਿਹਾ।
ਲੈ ਝਾਂਜਰਾਂ ਤੋਂ ਕਹਿੰਦੀ ਦੱਸ ਫੇਰ ਕੀ ਹੋ ਗਿਆ? ਰੋਈ ਜਾਂਦੀ ਦੱਸ ਐਵੇਂ ਹੈਂ? ਚੱਲ ਉੱਠ, ਚੱਲ ਚੱਲੀ, ਉੱਠ
ਤੁਸੀਂ ਕਾਹਤੋਂ ਲੈ ਕੇ ਆਏ, ਤੁਹਾਨੂੰ ਪਤਾ ਤਾਂ ਹੈ।
ਉੱਠ, ਚੁੱਪ, ਚੱਲ ਉੱਠ ਜਾ। ਐਵੇਂ ਰੋਈਦਾ ਥੋੜਾ ਹੁੰਦਾ। ਆ ਜਾ ਪਾਗਲ, ਤੈਨੂੰ ਗਿਫਟ ਦਿੱਤਾ ਮੈਂ। ਚੱਲ ਉੱਠ ਆ ਜਾ।
ਗਿਫਟ ਤਾਂ ਦਿੱਤਾ, ਤੁਸੀਂ ਮੈਨੂੰ ਦੱਸ ਦੇ ਤਾਂ ਸਹੀ।
ਕੀ ਦੱਸਦਾ ਹੈਂ? ਪਸੰਦ ਨਹੀਂ ਤੈਨੂੰ? ਤੈਨੂੰ ਪਸੰਦ ਨਹੀਂ ਤਾਂ ਹੀ ਰੋਂਦੀ ਆ ਤੂੰ। ਹੈਂ? ਤੈਨੂੰ ਪਸੰਦ ਨਹੀਂ ਹੈ ਨਾ? ਨਹੀਂ ਪਸੰਦ? ਲੈ ਲਾ ਦੇ ਫਿਰ। ਚੱਲ ਆ ਯਾਰ, ਆ ਜਾ, ਚਲ ਆ, ਚਲੇ ਚੱਲੀਏ।
ਆ ਜਾ।
ਮੈਂ ਨਹੀਂ ਜਾਣਾ।
ਆ ਜਾ, ਚੱਲ ਆ ਜਾ, ਆਇਆ ਇੱਕ ਅੱਧੀ ਵੀਡੀਓ ਬਣਾਈ ਆ ਜਾ, ਰੀਲ ਪਾਉਂਦੇ ਆ ਜਾ ਫੇ। ਆ ਜਾ, ਆ ਜਾ, ਆ ਜਾ, ਰੀਲ ਪਾਈਏ।
ਨਾ ਠੰਡ ਲੱਗੀ।
ਲੋ ਜੀ, ਪ੍ਰੀਤੀ ਧੋਂਦੀ ਪਈ ਆ ਭਾਂਡੇ ਪੰਡੇ।
ਭਾਂਡੇ।
ਚਲ ਬੰਦੀ ਪਈ ਚਾਹ। ਊ ਵੀ ਚੰਗੀ ਤਰ੍ਹਾਂ ਧੋਵੋ, ਠੀਕ ਨਹੀਂ?
7 ਵਜੇ।
ਯਾਰ ਪ੍ਰੀਤੀ, ਇੰਨਾ ਟਾਈਮ ਭਾਂਡੇ ਧੋਣ ਨੂੰ
ਆਜੋ ਮਾਂਜੀਏ, ਆਜੋ ਮਾਂਜੀਏ।
ਹੈ? ਚੱਲ ਚੱਲ, ਕੰਮ ਕਰ ਆਪਣਾ। ਉਹ ਜੁਮੰਜੀ ਅਰੇ ਖੜਾ ਦੇ ਕਿੱਦਾਂ, ਅਰੇ ਖੜਾ ਕਿੱਦਾਂ, ਅਰੇ ਖੜਾ ਕਿੱਦਾਂ?
ਇੰਨਾ ਟਾਈਮ, ਹੁਣ ਇੰਨਾ ਟਾਈਮ ਲੱਗਣਾ। ਕੱਲ ਚੂ ਆਏ, ਪਹਿਲਾਂ ਮੈਂ ਕੱਪੜੇ ਪਾਉਣੇ ਹਜੇ। ਤੁਸੀਂ ਉਹ ਕਿਹਦਾ ਨਾਮ ਆ, ਚੇਤਾ ਹੀ ਭੁੱਲ ਗਿਆ ਗੱਲ ਕੀ ਕਹਿਣੀ ਸੀ ਤੁਹਾਨੂੰ।
ਕੀ? ਹਾਂ, ਕੀ ਗੱਲ ਕਹਿਣੀ? ਮੈਂ ਜਾਇਆ, ਮੈਂ ਕਰਿਆ ਅਪਲਾਈ ਉਹ ਲਾਇਸੈਂਸ ਬਾਈਕ ਦਾ ਤੇ ਗੱਡੀ ਦਾ। ਹਾਂਜੀ, ਨਹੀਂ ਬਸ ਖੰਡ ਨਹੀਂ ਮਿਲਣੀ ਹੁਣ, ਖੰਡ ਥੋੜ੍ਹਾ ਖਾਣ ਵਾਲੀ ਚੀਜ਼ ਆ ਪੁੱਤ। ਬੱਚ
ਮੈਨੂੰ ਉਹ ਲੈ ਦਿਓ, ਅੱਜ ਫਰੂਟ ਖਤਮ ਹੋ ਗਿਆ।
ਕੀ ਫਰੂਟ ਇਹਨੂੰ ਲਿਆਂਦਾ, ਹੋਰ ਮੁੱਕ ਗਿਆ? ਕੋਈ ਵੀ ਨਹੀਂ ਪਿਆ? ਨਾਰ ਵੀ ਮੁੱਕ ਗਏ।
ਨਾ ਸਵੇਰੇ ਨਹੀਂ ਖਾ ਗਏ ਤੁਸੀਂ?
ਓਕੇ, ਚੱਲ ਲਿਆ ਦਿੰਦਾ।
ਬਸ ਆਹ ਦੋ ਭਾਂਡੇ ਮਾਂਜ ਕੇ ਫਿਰ।
ਹਾਂਜੀ,
ਪਾਣੀ ਬਿਲਕੁਲ ਬਹੁਤ ਠੰਡਾ ਆ।
ਤਾਂ ਹੀ ਮੰਗਦਾ ਇਹ ਫਰੂਟ, ਉਹ ਮੰਗਦਾ ਖੰਡ, ਫਰੂਟ ਮੁੱਕ ਗਏ ਆ। ਇਹਨਾਂ ਨੇ ਸੇਬ ਚੱਕ ਚੱਕ ਘੁੰਮੀ ਜਾਣਾ ਸੀ ਕਦੀ ਇਹਨੇ, ਉਹ ਵੀ ਤਾਂ ਖਰਾਬ ਹੀ ਕਰਦਾ, ਇਹ ਕਿਹੜਾ ਖਾਂਦਾ ਪ੍ਰੀਤ? ਜਾਂ ਤੈਨੂੰ ਆਪ ਖਿਲਾਇਆ ਕਰ ਜਿੰਨੇ ਕੁ ਦੇਣੇ ਹੁੰਦੇ ਆ, ਠੀਕ ਆ?
ਮੈਂ ਨਹੀਂ ਖਾਂਦਾ, ਜੇ ਮੈਨੂੰ ਕੱਟ ਕੇ ਦਿੰਦੀ ਆ ਨਾ, ਕੱਟ ਕੇ ਨਹੀਂ ਇਹਨੇ ਖਾਣੇ।
ਖਿਲਾਰ ਦਿੰਦਾ ਆ, ਅੱਧੀ ਖਾਂਦਾ ਆ।
ਹਾਂ, ਇਹਨੇ ਉਹ ਮਤਲਬ ਚੀਜ਼ ਇਹਨੇ ਹੱਥ 'ਚ ਰੱਖਣੀ ਆ ਆਪਣੇ ਉਹਨਾਂ ਟਾਈਮ।
ਹਾਂਜੀ, ਕੀ ਲੈਣਾ ਮੇਰੇ ਬੱਚੇ? ਮੇਰੀ ਗੱਲ ਸੁਣ, ਆਪਾਂ ਚੀਜ਼ੀ ਲੈ ਕੇ ਆਈ ਸਕੂਟਰੀ ਤੇ ਹੈ।
ਮੰਨੂ ਬੂਟ ਪਾ ਲਾ ਪੁੱਤ।
ਉਹ ਕਰਦਾ ਪੁਸ਼ਪਾ
ਪੁਸ਼ਪਾ
ਚਾ ਕਹਿੰਦਾ
ਹੈ ਮੰਨੂ, ਮੰਨੂ
ਚਾ
ਮਨਵੀਰ,
ਚਾ।
ਮਨਵੀਰ ਸ਼ੇਰ ਕਿੱਦਾਂ ਕਰਦਾ?
ਮਨਵੀਰ ਸ਼ੇਰ ਕਿੱਦਾਂ ਕਰਦਾ ਹੁੰਦਾ? ਕਿੱਦਾਂ ਕਰਦਾ? ਓਏ ਮਨਵੀਰ, ਸ਼ੇਰ ਕਿੱਦਾਂ ਕਰਦਾ ਹੈ? ਹੁਣ ਸ਼ੇਰ ਕਿੱਦਾਂ ਕਰਦਾ ਈ? ਊ ਸ਼ੇਰ ਕਿੱਦਾਂ ਕਰਦਾ? ਸ਼ੇਰ ਕਰਦੇ ਮੈਨੂੰ
ਬੜੀ ਮੋਟਰ ਚਲਾ ਕੇ ਆਇਓ।
ਚਲਾਇਆ ਹੁੰਦਾ ਆ। ਦੁੱਧ ਵਾਲੀ ਕੈਨੀ ਸਿੱਟੀ ਇਹਨੇ ਬਾਹਰ ਦੱਲੂ ਨੇ। ਏਦਾਂ ਖਲਾਰਾ ਪਾਉਂਦਾ ਇਹ। ਸਾਡਾ ਸਾਰਾ ਹੀ ਕੰਮ ਪਿਆ ਕਰਨ ਵਾਲਾ ਅਜੇ। ਅਸੀਂ ਹੌਲੀ ਹੌਲੀ।
ਮੰਨੂ ਆ ਦੇ ਕੀ, ਆ ਦੇ ਕੀ, ਆਏ ਤੇਰੇ ਕੱਪੜੇ ਪਾਵਾਂ, ਤੈਨੂੰ ਸੋਹਣਾ ਸੋਹਣਾ ਪਾ ਦਈਏ। ਨਹੀਂ ਕਰਨੀ ਆ ਹੈ ਮਨਵੀਰ? ਇਹ ਦੇ ਲੋ ਏਡਾ ਸ਼ਰਾਰਤੀ ਆ ਨਾ, ਦੇ ਲੋ ਇਹਨੇ ਕਾਬੂ ਨਹੀਂ ਆਉਣਾ, ਹੱਥ 'ਚ ਨਹੀਂ ਆਉਣਾ। ਦੇ ਲੋ ਕਿੱਥੇ ਘੁੰਮਦਾ ਆ, ਦੇ ਲੋ। ਆਇਆ।
Daddy, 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 daddy.
ਚੱਲ ਤਿਆਰ ਹੋਈਏ, ਚੱਲ ਆਇਆ ਤਿਆਰ ਹੋਈਏ, ਚੱਲ ਆਇਆ ਤਿਆਰ ਹੋਈਏ, ਚੱਲ ਆਇਆ ਪੁੱਤ, ਠੰਡ ਆ। ਆਏ ਤੇਰੇ ਕੱਪੜੇ ਪਾ ਦੇਣੀ ਕੱਲੇ, ਇਹਨੇ ਕਿੱਥੋਂ ਆਉਣਾ ਕਾਬੂ ਹੱਥ 'ਚ। ਮੇਰੀ ਤਾਂ ਚਾਹ ਵੀ ਠੰਡੀ ਹੋ ਗਈ। ਮੈਂ ਕੰਮ ਕੁਮ ਕਰਕੇ ਹੋ ਗਈ ਫ੍ਰੀ ਤੇ ਮੇਰੇ ਕੱਪੜੇ ਜਿਹੜੇ ਹਜੇ ਵੀ ਪਏ ਆ, ਥੋੜੇ ਜਿਹੇ ਤੈਅ ਕਰਨ ਵਾਲੇ ਆ ਬਸ, ਬਾਕੀ ਹੋ ਗਏ। ਬਾਕੀ ਬਿੱਕੂ ਪਤਾ ਨਹੀਂ ਕੀ ਕਰਦੇ। ਓਏ ਟੈਂਕੀ ਸਾਡੀ ਭਰ ਗਈ। ਇਹਦਾ ਚੇਤਾ ਭੁੱਲ ਜਾਂਦਾ, ਇਹਦਾ ਚੇਤਾ ਭੁੱਲ ਜਾਂਦਾ ਸਾਨੂੰ। ਕਾਹਤੋਂ?
ਉੱਥੋਂ ਨਹੀਂ ਯਾਦ।
ਤੁਸੀਂ ਟੈਨਸ਼ਨ ਫ੍ਰੀ ਹੋ ਕੇ ਲੱਭ ਲਓ, ਠੀਕ ਆ?
ਨਹੀਂ ਨਹੀਂ, ਬੈਂਕ ਦੀ ਨਹੀਂ।
ਹੁਣ ਸੇਕਦੇ ਆਂ ਅਸੀਂ ਧੁੱਪੇ ਧੁੱਪ। ਹੈ ਬਿੱਕੂ, ਬਾਹਰ ਧੁੱਪ ਸੇਕ ਲਓ, ਧੁੱਪ ਦੇਖੋ ਕਿੰਨੀ ਸੋਹਣੀ ਆ। ਮੈਂ ਚੱਲੀ ਕੋਠੇ ਤੇ। ਸਾਡੀ ਜਿਹੜੀ ਟੈਂਕੀ, ਉਹ ਪਾਣੀ ਦੇਖੋ, ਇਹ ਕਿੱਥੇ ਆ, ਕਿੱਥੇ ਕਿੱਥੇ ਕਿੱਥੇ, ਉਹ ਦੇ ਪਾਣੀ ਜਿਹੜਾ ਆ ਇੱਥੇ ਕੁ ਜਾ ਪੀਨੇ ਆ ਖੜ ਕੇ। ਆ ਓ ਮਾਈ ਗॉड, ਉਹ ਦੇਖੋ ਪਾਣੀ ਕਿੱਥੇ ਕੁ ਆ ਗਿਆ। ਉਹ ਦੇਖੋ ਪਾਣੀ, ਕਾਂ ਪੀਣ ਲੱਗਾ ਪਾਣੀ। ਇਹਨਾਂ ਲਈ ਭਰ ਕੇ ਰੱਖਿਆ ਹੁੰਦਾ ਇੱਥੇ, ਫਿਰ ਵੀ ਨਹੀਂ ਪੀਂਦੇ ਹੈਗੇ। ਉਹ ਦੇਖੋ ਖੇਤ, ਇੱਥੇ ਨਾ ਸਵੇਰੇ ਧੂੰਆਂ ਨਿਕਲਦਾ ਪਿਆ ਸੀ, ਉਹ ਉਹਦੇ ਹੱਥ ਨਿਕਲਦਾ ਪਿਆ। ਮੈਂ ਵੀ ਕਹਾਂ ਕਿ ਕਾਹ ਤੋਂ ਧੂੰਆਂ ਨਿਕਲਦਾ। ਮੰਨੂ ਕੀ ਹੋਇਆ ਹੈ? ਬਾਏ ਹੈ ਮੈਨੂੰ ਬਾਏ। ਹਾਂਜੀ, ਕੀ ਹੋਇਆ? ਕੁਛ ਨਹੀਂ। ਇਹ ਨਾ ਆਹ ਦੇਖੋ ਕਿੰਨੇ ਸੋਹਣੀ ਹਰਿਆਲੀ ਆ, ਸੋਹਣਾ ਲੱਗਦਾ ਨਾ। ਬਹੁਤ ਸੋਹਣਾ ਵਿਊ ਆ ਇੱਧਰ। ਲੋ ਜੀ ਬਿੱਕੂ, ਬਲਰਾਜ ਬੱਸ ਲੰਘ ਗਈ, ਬਲਰਾਜ ਬੱਸ। ਮੰਨੂ ਕੀ ਹੋਇਆ? ਕੀ ਹੋਇਆ? ਇਹ ਕਹਿੰਦਾ ਕਿ ਮੈਂ ਉੱਪਰ ਆਉਣਾ। ਤੇ ਮੇਰੇ ਥੋੜੇ ਕੱਪੜੇ ਸੀ, ਮੇਰਾ ਇਰਾਦਾ ਸੀਗਾ ਕਿ ਮੈਂ ਨਾ ਥੋੜੀ ਜਿਹੀ ਨਾ ਬੈੱਡ ਦੀ ਸੈਟਿੰਗ ਜੀ ਕਰਦਾ, ਬੈੱਡ 'ਚ ਨਾ ਥੋੜੇ ਕੱਪੜੇ ਜਿਹੜੇ ਆ ਨਾ ਸਹੀ ਸਹੀ ਕਰਕੇ ਰੱਖ ਦੇਵਾਂ। ਤੇ ਇਹਨਾਂ ਨੇ ਕਿੱਥੋਂ ਮੈਨੂੰ ਟਿਕਣ ਦੇਣਾ ਮੁੰਡੇ ਮੇਰੇ ਨੇ। ਹਾਈ, ਮੈਂ ਮਨਵੀਰ ਨੂੰ ਲੈ ਕੇ ਆਵਾਂ ਉੱਪਰ। ਬਾਈ ਨਹੀਂ ਕਰਨੀ ਦੇ ਲਾ ਫੇ ਕਰ ਦੇ ਬਾਏ ਬਾਏ ਕਰ ਦੋ ਨਾ। ਸੁਣ ਗਿਆ
ਦੀਦੀ
ਕੀ ਕਰਦੇ?
ਫੋਨ ਆਇਆ ਦੀਦੀ।
ਇਹ ਕਰਦੇ ਆ ਦੀਦੀ ਨਾਲ ਗੱਲ ਤੇ ਮੈਂ ਲੱਗੀ ਆ ਕੱਪੜੇ ਤਹਿਾਂ ਨੂੰ ਲਾਉਣ। ਕੱਪੜੇ ਦੇਖੋ ਸਾਡੇ ਕਿੰਨੇ ਹੋਏ ਪਏ ਜਮਾ।
ਸੋਨਾ ਆ ਹੋ ਗਿਆ। ਕਹਿੰਦਾ ਪਾਪਾ ਨਹੀਂ।
ਮਨਵੀਰ ਕਹਿੰਦਾ ਆਹ ਕੰਮ ਕਰ ਲਈਏ ਫਿਰ ਸ਼ਾਇਦ ਕਿਤੇ ਜਾਣ ਦੀ ਪਲੈਨਿੰਗ ਆ। ਹੈ ਮੈਂ ਸਾਰਾ ਕੰਮ ਕਰਨਾ ਆ। ਹੁਣ ਨੀਚੇ ਥੈਂ ਹੈ ਨਹੀਂ ਆ, ਇਹਨੂੰ ਬੈੱਡ ਦੇ ਵਿੱਚ ਹੀ ਰੱਖ ਕੇ ਆਵਾਂਗੇ ਉੱਪਰ ਕੱਪੜਿਆਂ ਨੂੰ। ਤੇ
ਹਾਂਜੀ, ਆ ਮੈਸੇਜ ਆ ਗਿਆ, your application number
Manveer ਤੂੰ ਕੀ ਕਰਦਾ?
from LLLM ਦੀਦੀ ਦੋਨੇ ਕਰਾ ਲਏ ਆ।
ਮਨਵੀਰ
ਮੈਂ ਕਿਹਾ ਹਿੱਲਣਾ ਨਹੀਂ, ਠੀਕ ਆ? ਹਾਂ, ਬਸ ਹਿੱਲਣਾ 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 ਹਿੱਲਣਾ।
ਇਹ ਕੀ ਕਰਦਾ?
ਨੇਲ ਕੱਟਣਾ।
ਮੈਨੂੰ ਹਿੱਲਣਾ ਨਹੀਂ, ਹਿੱਲਣਾ ਨਹੀਂ।
ਨਹੀਂ ਹਿੱਲਣਾ ਨਹੀਂ, ਠੀਕ ਆ?
Kita.
ਠੀਕ ਆ।
Papa.
ਹਾਂਜੀ। ਹੈਂ?
ਕੁਛ ਕਹਿ ਕੇ ਚਲ ਗਿਆ ਤੁਹਾਨੂੰ ਉਹ।
ਹਿੱਲਣਾ ਨਹੀਂ।
ਕਹਿੰਦਾ ਕੈਪ ਲੈਣ ਲਈ। ਮੈਂ ਨਹੀਂ ਉਹ, ਨਾ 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 ਨਾ, ਆਪ ਹੀ ਦੇ ਦੇ, ਆਪ ਹੀ ਦੇ, ਆਪ ਹੀ, ਆਪ ਹੀ। ਮੈਨੂੰ ਕਹਿੰਦਾ ਹੁਣ ਕੀ ਕਰਾਂ ਮੈਂ ਇਹਦਾ। ਮੈਨੂੰ ਉਹ ਮੇਰੇ ਤੋਂ ਪੁੱਤ ਆਉਣੀ ਨਹੀਂ, ਮੇਰੇ ਆਉਣੀ ਨਹੀਂ, ਆਉਣੀ ਨਹੀਂ ਮੇਰੇ ਆਉਂਦੀ ਨਹੀਂ ਕੈਪ।
ਜੀ। ਹੈਂ? ਕੀ ਕਹਿੰਦਾ ਹੈ ਮੈਨੂੰ? ਮਨਵੀਰ ਨਾ ਹਿੱਲ, ਆਹ ਦਾ ਲੰਮਾ ਪੈ ਜਾ।
ਮੈਨੂੰ ਕੀ ਹੋਇਆ? ਪਾਪਾ ਨੇਲ ਕੱਟ ਦੇ।
ਹਾਂਜੀ।
ਲੰਮੇ ਪੈ ਗਿਆ।
ਨੇਲ ਤੂੰ ਨੇਲ ਨੇਲ ਤੂੰ ਨੇਲ। ਪਾਪਾ ਲਵ you, papa love you.
ਇੱਕ ਇੱਕ ਜਗ੍ਹਾ ਤੇ ਰੱਖਿਓ, ਠੀਕ ਹੈ ਨੇਲ।
ਪਾਪਾ ਮੈਨੂੰ ਕਹੇ ਪਾਪਾ।
ਮੈਨੂੰ ਕਹੇ ਪਾਪਾ।
ਇਹ ਪਾਪਾ ਆਈ ਲਵ you. ਕਿਆ ਕਰਨ ਔਜਲਾ, ਗਿੱਪੀ ਗਰੇਵਾਲ, ਦੀਪ ਜਾਂਡੋ, ਨੇਹਾ ਕੱਕਰ, ਕਿਰਨ ਬਾਲਾ, ਪੀਤੀ, ਬਿੱਕੂ।
ਆਈ ਬਾਈ ਕਾਈ ਕਰਦਾ ਰਹਿੰਦਾ।
2 ਮਿੰਟ।
ਮਨਵੀਰ, ਇੱਥੇ ਲੰਮੇ ਪੈ ਜਾ ਪਾਪਾ ਕੋ, ਪਾਪਾ ਕੋ ਲੰਮੇ ਪੈ ਜਾ ਬਾਸ। ਇਹ ਨੇਲ ਕਟਾਈ ਜਾਣੇ ਆ ਆਰਾਮ ਨਾਲ। ਮੇਰੇ ਕੋਲ ਤਾਂ ਜਮਾ ਹੀ ਨਹੀਂ। ਬਿੱਕੂ ਦੇ ਲੈ ਮੇਰੇ ਕੋ ਕਿੱਦਾਂ ਕਰਦਾ ਹੀ ਹੁਣ। ਕਮਾ ਇਹਨੂੰ, ਕਮਾ ਇਹਨੂੰ, ਕਮਾ ਕਿ ਨੇਲ ਮੈਨੂੰ ਕਹਿਨੀ ਇੱਕ। ਮੈਨੂੰ ਆ ਜਾ, ਮੇਰੇ ਤੋਂ ਕਟਾ ਲੈ ਨੇਲ, ਠੀਕ ਆ? ਮੈਂ ਕੱਟਾਂ?
ਗੰਨੋ।
ਕਿਉਂ?
ਪਾਪਾ।
ਓਏ, ਕੀ ਹੋਇਆ?
ਗੰਨੋ।
ਹਾਏ।
ਇੱਧਰ ਦੇਖ ਤੂੰ ਨਾ ਹਿੱਲ।
ਪੀਤੀ। ਆਵੇ।
ਤੇਰੀ।
ਹਾਏ।
ਹੋਰ ਕਹਿ ਲਾ ਉਹਨੂੰ, ਚੱਲ ਗਿਆ ਉਹ। 2 ਮਿੰਟ ਰੁਕ ਜਾ, ਆ ਕੱਟਦੀ ਯਾਰ, ਇਹ ਕੱਟਦੀ।
ਨਹੀਂ, ਮੈਂ ਕਿਹਾ ਇੱਕ ਵਾਰੀ ਮੈਂ ਵੀ ਦੇਖ ਲੈਣੀ ਨਾ ਕੱਟ ਕੇ। ਮੇਰੇ ਤੋਂ ਕਟਾਉਂਦਾ। ਇਹ ਕੀ ਕਹਿੰਦਾ ਹੁੰਦਾ ਮਨਵੀਰ? ਕੱਲ ਨੂੰ ਐਤਵਾਰ ਆ ਹਨਾ? ਆ ਇਹ ਕੀ ਹੁੰਦਾ ਐ ਮਨਵੀਰ? ਨਾ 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 ਨਾ।
ਅੱਲਾ।